ਸਿੰਘੋ ਸਾਹਿਬ ਕੀ ਗੱਲ ਕਰਦੀ ਅੱਜ ਤੇ ਪਹੁੰਚੀ ਹੋ ਮੈਂ ਸਭ ਤੋਂ ਪਹਿਲਾਂ ਸਮੁੱਚੇ ਵਾਰਡ ਨੰਬਰ 16 ਦੇ ਸਮੁੱਚੇ ਹੀ ਇਲਾਕਾ ਨਿਵਾਸੀਆਂ ਦਾ ਮੈਂ ਧੰਨਵਾਦ ਕਰਦਾ ਵਾਰਡ ਨੰਬਰ 16 ਜਿਹੜੀ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹਨਾਂ ਪਿਛਲੇ ਸਮੇਂ 'ਚ ਜਦੋਂ ਵਾਰਡ ਮੰਡ ਦੀ ਕੀਤੀ ਸਤਾ ਧਰਦੀਆਂ ਪਾਰਟੀਆਂ ਨੇ ਕੋਈ ਇਲਾਕਾ ਕਿਤੇ ਕਰ ਦਿੱਤਾ ਕੋਈ ਇਲਾਕਾ ਕਿਤੇ ਕਰ ਉਹਦੇ ਸੰਬੰਧ ਤੇ ਵਿੱਚ ਆ ਮਰਾਤਪੁਰ ਦਾ ਕੁਝ ਏਰੀਆ ਸੀ ਉਹ ਵੀ ਬਾਟ ਨੰਬਰ 16 ਦੇ ਵਿੱਚ ਕੁਝ ਖਤਮੁਖ ਲੋਕਾਂ ਦੇ ਜਿਹੜੇ ਪਰਿਵਾਰ ਸੀ ਉਹ ਜੂਰਦੇ ਤੇ ਅੱਜ ਉਹ ਚੇਚੇ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਅਮੀਸ਼ਵਰ ਜੀ ਦੀ ਮਤੀ ਮਨੀਤਾ ਵਾਲੀਆ ਜੀ ਦੇ ਚੋਣ ਮਹਿੰਮਤੇ ਵਿੱਚ ਉਹ ਚੇਚੇ ਸਾਥੀਆਂ ਸਮੇਤ ਮੈਂ ਪਹੁੰਚਿਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਹਰ ਰੱਤ ਦੇ ਸਾਥੀ ਸਰਦਾਰ ਹਰਪ੍ਰੀਤ ਸਿੰਘ ਸਿੰਘ ਬਾਜੂ ਜੀ ਇਸ ਬਾਟ ਦੇ ਵਿੱਚ ਰਹਿੰਦੇ ਸਮੂੱਚੇ ਕੁਝ ਪ੍ਰਮੁੱਖ ਪਰਿਵਾਰਾਂ ਨੂੰ ਮਿਲਣ ਵਾਸਤੇ ਇਹ ਬੈਠਕ ਕੀਤੀ ਗਈ ਸੀ ਪਰ ਮੈਂ ਮਹਿਸੂਸ ਕਰਦਾ ਕਿ ਜਿੰਨਾ ਮਰਾਤਪੁਰ ਦਾ ਏਰੀਆ ਵਾਰਡ ਨੰਬਰ 16 ਦੇ ਵਿੱਚ ਆਇਆ ਹੋਇਆ ਤੇ ਹਰੇਕ ਪਰਿਵਾਰ ਦੇ ਵਿੱਚੋਂ ਇੱਕ ਇੱਕ ਮੈਂਬਰ ਜਿਹੜਾ ਉਹ ਅਚੇਚੇ ਤੌਰ ਤੇ ਸ਼੍ਰੀ ਮਨੀਤ ਵਾਲੀਆ ਜੀ ਦੇ ਹੱਕ ਦੇ ਵਿੱਚ ਅੱਜ ਫਤਵਾ ਦੇ ਮੇਰੇ ਕੋਲ ਯੋਗ ਸ਼ਬਦ ਨਹੀਂ ਕਿ ਮੈਂ ਵਾਡ ਵਾਸੀਆਂ ਦਾ ਕਿਤਾਬ ਧੰਨਵਾਦ ਕਰ ਸਕਾਂ ਮੇਰਾ ਸਿਰ ਝੁਕਦਾ ਮੈਂ ਤੁਹਾਡੇ ਮਾਤਿਆਂ ਮਰਾਈ ਇੱਕ ਹੀ ਅਪੀਲ ਕਰਦਾ ਕਿਆ ਸਮੇ ਸਮੇ ਦੇ ਨਾਲ ਤੁਸੀਂ ਸਾਰੀਆਂ ਸਤਾ ਧਰ ਦੇ ਲੋਕਾਂ ਨੇ ਮੌਕਾ ਦਿੱਤਾ ਤੇ ਦੇਸ਼ ਦੀ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ ਤੇ ਬਹੁਤ ਹੀ ਸੂਝਵਾਨਾ ਵਿਧਵਾਰ ਨੇ ਸ਼੍ਰੀ ਬਨੀਤਾ ਵਾਲੀਆ ਜੀ ਭਾਰਤੀ ਜਨਤਾ ਪਾਰਟੀ ਦੇ ਦੋ ਤਰੀਕਾ ਲੈ ਤੇ ਇੱਕ ਇੱਕ ਵੋਟ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਦਾ ਫੁੱਲ ਦਬਾ ਕੇ ਵਾਰਡ ਨੰਬਰ 16 ਦੇ ਵਿੱਚੋਂ ਜਿਹੜਾ ਬਨੀਤਾ ਵਾਲੀਆ ਜੀ ਕੰਮਜਾਬ ਕਰੋ ਮੈਨੂੰ ਸਮਝੇ ਅੱਜ ਵਾਰਡ ਵਾਸੀਆਂ ਨੇ ਇਸ ਚੀਜ਼ ਦਾ ਵਿਸ਼ਵਾਸ ਵੀ ਦਿਵਾਇਆ ਗੁਰੂ ਕਿਰਪਾ ਕਰੇ ਜਦਾਂ ਦਾ ਤਰਨਤਾਰਨ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀਆਂ ਇਲیکشنਾਂ ਦੇ ਦੌਰਾਨ ਤਰਨਤਾਰਨ ਸ਼ਹਿਰ ਦੇ ਵਸਨੀਕਾਂ ਦੇ ਮਨ ਚਾਹੇ ਕਿ ਬੜੀ دیر ਬਾਅਦ ਜਿਹੜੀ ਅਸੀਂ ਪਹਿਲੀ ਵਾਰ ਜਿਹੜੀ ਉਹ ਕਮਲ ਦੇ ਫੁੱਲ ਨੂੰ ਵੋਟ ਪਾ ਰਹੇ ਹਾਂ ਪਰਮਾਤਮਾ ਚੜ੍ਹਦੀ ਕਲਾ ਬਖਸ਼ਿਸ਼ ਕਰੇ ਸਾਰੇ ਵੋਟਰਾਂ ਸਪੋਰਟਰਾਂ ਤੇ ਮੇਰ ਭਰਿਆ ਹੱਥ ਰੱਖੇ ਅਸੀਂ ਜਿਹੜੀ ਨਗਰ ਕੌਂਸਲ ਪੂਰੇ ਬਹੁਮਤ ਦੇ ਨਾਲ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਬਣੀ ਜਾ ਰਹੀ ਹੈ ਜਿਹੜਾ ਏਰੀਆ ਸਲਾਮ ਏਰੀਆ ਵਾ ਬੜੇ ਚਿਰਾਂ ਤੋਂ ਪਛੜਿਆ ਪਿਆ ਵਾ ਜਿਵੇਂ ਦੇਦ ਦੀ ਨਹੀਂ ਜਾਨ ਮੈਂ ਤਾਂ ਵਾਰ-ਵਾਰ ਆਪਣੀ ਸ਼ਬਦਾ ਰਹੀ ਇੱਕੋ ਹੀ ਸਾਂਝ ਪਾਉਂਦਾ ਕਿ ਦੇਸ਼ ਦੀ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ ਇੱਕ ਦੀ ਝੂਠੇ ਵਾਦੇ ਨਹੀਂ ਕਰਦੀ ਜਿੱਥੇ-ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਤਾ ਮੌਕਾ ਦਿੱਤਾ ਉਹਨਾਂ ਸੁਭਿਆ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਬੜੀ ਪਵਿੱਤਰ ਤਰਤੀਆਂ ਪੰਜਵੇਂ ਪਾਸ਼ਾ ਸ੍ਰੀ ਗੁਰਵਰਜਿੰਦ ਪਾਸ਼ਾ ਜੀ ਸਮੁੱਚੇ ਵੋਟਰ ਸਪੋਰਟਰਾਂ ਨੂੰ ਅਪੀਲ ਕਰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਇਲਾਕਿਆਂ ਦੇ ਵਿੱਚੋਂ ਨਸ਼ਾ ਖਤਮ ਹੋਵੇ ਗੈਂਗਸਟਰਵਾਦ ਖਤਮ ਹੋਵੇ ਸਿਵਰੇਜ ਦਾ ਪ੍ਰਬੰਧ ਹੋਵੇ ਵਿਕਾਸ ਦੇ ਕੰਮ ਹੋਣ ਚੋਰੀਆਂ ਡਕੈਤੀਆਂ ਫਰੋਤੀਆਂ ਮੰਗਣ ਵਾਲੇ ਲੋਕ ਖਤਮ ਹੋਣ ਤਾਂ ਇੱਕੋ ਇੱਕ ਪਾਰਟੀ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਉਹ ਸਮਾਧਾਨ ਕਰ ਸਕਦੀ ਹੈ ਗੁਰੂ ਕਿਰਪਾ ਕਰੇ ਸ਼ਹਿਰ ਵਾਸੀ ਮੌਕਾ ਦੇਣ ਜਿਹੜੀਆਂ ਵੀ ਪੁਰਾਣੇ ਸਮੇਂ ਦੀਆਂ ਸਾਰੀਆਂ ਮੁਸ਼ਕਲਾਂ ਨੇ ਉਹ ਪਹਿਲ ਤੇ ਅਧਾਰ ਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਕੌਂਸਲਰ ਸਾਹਿਬਾਂ ਦੂਰ ਕਰ। ਕੁਝ ਵੀ ਨਹੀਂ ਆ ਕਿਉਂਕਿ ਮੇਰੇ ਵੱਡੇ ਪੁਰਾਣੇ ਸਾਰਾ ਕੁਝ ਤੁਹਾਨੂੰ ਦੱਸਤਾ ਆ। ਬਾਕੀ ਜਿਹੜਾ ਇਹ ਜਿਹੜੇ ਆਪਣੇ ਸਰਦਾਰ ਹਰਜੀਤ ਸਿੰਘ ਸੰਧੂ ਜੀ ਹੈ ਇਹ ਗਰੀਬਾਂ ਦੇ ਮਸੀਹਾ ਹੈ। ਇੱਕ ਵਾਰੀ ਇਹਨਾਂ ਨਾਲ ਜੁਮਾ ਕੇ ਦੇਖੋ ਤੁਹਾਡੀਆਂ ਸਾਰੀਆਂ ਦੂਰ ਜੋ ਵੀ ਕਮੀਆਂ ਪੇਸ਼ੀਆਂ ਦੂਰ ਕਰੋਗੇ ਤੇ ਆਉਣ ਵਾਲੇ ਐਮਐਲਏ ਵੀ ਇੱਕ ਹੋਣਗੇ। ਵਿਚ ਪਹੁੰਚੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਉਧੇਦਾਰਾਂ ਦਾ ਵਰਕਰਾਂ ਦਾ ਧੰਨਵਾਦ ਕਰਦਾ ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰੀਤ ਸਿੰਘ ਜੀ ਸਮੂਹ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਾਡੀ ਉਮੀਦਵਾਰ ਜਿਹੜੇ ਬਨੀਤਾ ਵਾਲੀ ਆ ਜੀ 16 ਨੰਬਰ ਵਾਰਡ ਤੋਂ ਉਹਨਾਂ ਦਾ ਜਿਹੜਾ ਅੱਜ ਫੋਨ ਪ੍ਰਚਾਰ ਦੀ ਮਹਿੰਗ ਜਿਹੜਾ ਸ਼ੁਰੂਆਤ ਕੀਤੀ ਆ ਤੇ ਇਹ ਵਾਰਡ ਨਵਾਸੀਆਂ ਨੇ ਸਾਡੇ ਪੈਨਟਰਾਂ ਨੂੰ ਆਸ ਪ੍ਰਗਟ ਕੀਤੀ ਆ ਕਿ ਵੱਡੇ ਮੁਹੰਮਦ ਦੇ ਨਾਲ ਜਿਹੜਾ ਭਾਰਤੀ ਜਨਤਾ ਜੀ ਤੁਸੀਂ ਘਰ ਘਰ ਜਾ ਰਹੇ ਲੋਕਾਂ ਵੱਲੋਂ ਕਿਹੋ ਜਿਹਾ ਹੰਗਾਰਾ ਆਪ ਹੂੰਗਾ ਆਪ ਮਹਾਰੇ ਜਿਹੜਾ ਸਾਨੂੰ ਹੰਗਾਰਾ ਮਿਲ ਰਿਹਾ ਵੱਡਾ ਫਤਵਾ ਮਿਲ ਰਿਹਾ ਲੋਕੀ ਸਾਨੂੰ ਸਵੇਰ 왜 그런지가 o